BSF ਦੇ ਕਾਂਸਟੇਬਲ ਨੇ ਕੀਤਾ ਸੀ ਬੱਚੇ ਨੂੰ ਅਗਵਾ ਬੱਚਾ ਦੇਂਦੇ ਬਦਲੇ ਮੰਗੇ ਸੀ 2 ਕਰੋੜ ਰੁਪਏ ਪੰਜਾਬ ਪੁਲਿਸ ਨੇ ਕਰ ਦਿੱਤ ਕਮਾਲ ਰਾਤੋ ਰਾਤ ਸੁਰੱਖਿਅਤ ਬਰਾਮਦ ਕੀਤਾ ਬੱਚਾ ਕਲਦੇ 2 ਵਜੇ ਦੇ ਕਰੀਬ ਕਿਡਨੈਪਰ ਬੱਚੇ ਨੂੰ ਅਗਵਾ ਕਰਕੇ ਲੈ ਗਏ ਸੀ ਤੇ ਬੀਤੀ ਰਾਤ ਪੁਲਿਸ ਨੇ ਹਿਮਾਚਲ ਤੋਂ ਬੱਚਾ ਬਰਾਮਦ ਕੀਤਾ ਤੇ ਹਿਮਾਚਲ ਦੇ ਨੂਰਪੁਰ ਚੱਕ ਲੈ ਕੇ ਗਿਆ ਸੀ ਕਿਡਨੈਪਰ ਤੇ ਬੱਚੇ ਨੂੰ ਦੇਣ ਦੇ ਬਦਲੇ ਮੰਗੇ ਸੀ 2 ਕਰੋੜ ਰੁਪਏ ਤੇ ਪੁਲਿਸ ਨੇ ਦੋ આરોપીਆਂ ਨੂੰ ਕਾਬੂ ਕਰ ਲਿਆ ਤੇ આરોપીਆਂ ਦੇ ਵਿੱਚ ਇੱਕ ਬੀਐਸਐਫ ਦਾ ਖਾਸਤ ਮੁਲਾਜ਼ਮ ਦੱਸਿਆ ਜਾ ਰਿਹਾ ਹੈ ਤੇ ਇਹ ਜੋ ਘਟਨਾ ਹੈ ਕੱਲ ਦੁਪਹਿਰ 2 ਵਜੇ ਦੀ ਦੱਸੀ ਜਾ ਰਹੀ ਹੈ ਜਿੱਥੇ ਕਿ ਬੱਚਾ ਸਕੂਲੋਂ ਘਰ ਵਾਪਸ ਆ ਰਿਹਾ ਸੀ ਤੇ ਕਡਨੇਪਰਾ ਵੱਲੋਂ ਉਸਨੂੰ ਕਿਡਨਾਪ ਕਰਕੇ ਲੈ ਗਏ ਸੀ ਤੇ ਉਸਦੇ ਨਾਲ ਜਿਹੜਾ ਛੇ ਦੇ ਘਰ ਦੇ ਅੱਗੇ ਇੱਕ ਚਿੱਠੀ ਵੀ ਸੁੱਟ ਕੇ ਗਿਆ ਜਿਸ ਤੋਂ ਬਾਅਦ ਬੱਚੇ ਦੀ ਭੈਣ ਨੇ ਉਹ ਚਿੱਠੀ ਆਪਣੇ ਘਰਦਿਆਂ ਨੂੰ ਦਿੱਤੀ ਤੇ ਜਦੋਂ ਉਸਦੇ ਵਿੱਚ ਪੜਿਆ ਗਿਆ ਤਾਂ ਉਸਦੇ ਵਿੱਚ ਲਿਖਾ ਹੋਇਆ ਸੀ 2 ਕਰੋੜ ਰੁਪਏ ਦੇ ਦੇਵੋ ਤੇ ਆਪਣੇ ਬੱਚੇ ਨੂੰ ਲੈ ਜਾਓ ਜੇਕਰ ਇਸ ਦੀ ਸੂਚਨਾ ਤੁਸੀਂ ਪੁਲਿਸ ਨੂੰ ਦਿੱਤੀ ਤਾਂ ਅੰਜਾਮ ਭੁਕਤਣ ਲਈ ਤਿਆਰ ਹੋ ਜਾਵੋ ਤਾਂ ਇਸ ਤੋਂ ਬਾਅਦ ਮਾਪਿਆਂ ਵੱਲੋਂ ਪੁਲਿਸ ਨੂੰ

उन्होंने रैनसम के लिए डिमांड की थी एक लेटर फेंक के गए थे दो करोड़ रुपया और आपने बच्चा अगर बच्चा चाहिए तो पैसे दे दो अगर पैसे रखने तो बच्चा नहीं मिलेगा तो मैंने पैनिक उस सिचुएशन में क्योंकि बहुत बारी होता है हम लोग पैनिक कर जाते हैं हम पुलिस के साथ में शेयर नहीं करते लेकिन मैं उसी समय थाना डिवीजन दो में गया वहाँ पे एसएचओ एच शोहरतमान थे वन ऑफ द ब्रेफेस्ट पुलिस ऑफिसर और मेरे साथ बड़ा अच्छा प्यारा छोटे भाई जैसे उन्होंने उसी समय अपनी एकदम से एक्टिविटी दिखाई और डीएसपी एस पी मन्हास साहब आगे उन्होंने देखा वो मुझे एसएसपी साहब और डीआईजी साहब के पास लेके गए इन्होंने मुझे पूरा बताया कि पैनिक नहीं करना कॉन्फिडेंस रखना है हम अप, आपके बच्चे को वापस लेके आएंगे हमारी जो स्ट्रेटेजीज हैं उसको फॉलो करना है बिल्कुल कूल रखना है काम रखना है बहुत टफ होता है बींग अ पेरेंट कूल काम रहना लेकिन Uh, मैं यहाँ पे एक चीज़ बोलना चाहूँगा हम हम में से किसी ने भी हम सारे मैक्मम मतलब uh, हम लोग जो हम पेरेंट्स हैं ना तो हम लोगों ने अगर एक जनविन सी बात बोलूँ हमने भगवान को रियली फेस टू फेस तो नहीं देखा होता लेकिन भगवान के भेजे हुए जो जरिया होते हैं जो डी साहब की तरह एस साहब की तरह जितनी भी पूरी पुलिस टीम है अलग अलग सबके तो मैं नाम भी नहीं ले सकता उसके अलावा मेरे शहर के लोग सब ने इतना कॉपरेट किया पता नहीं कहां कहां से मुझे कॉल आ रहे थे कितने हजारों फोन आ गए और सबकी ब्लेसिंग्स थी सारे कह रहे थे बादल भाई आपने कभी किसी के साथ गलत नहीं किया आपके साथ भगवान गलत नहीं होने देंगे आपका बच्चा आपके पास वापस आ जाएगा और आ, मेरे पास में अल्फाज ही नहीं है पुलिस टीम के वो तो बातों में होती है कि यार पुलिस ऐसा करती है वैसा करती है भाजी पुलिस सुपर कॉप है हमारे पंजाब की वी शुड बी प्राउड ऑफ देम और अगर कभी भी भगवान ना करे आपको सिचुएशन कभी भी टफ लगे तो पुलिस पे ट्रस्ट करो उन पे फेथ करो थैंक यू सो मच लव यू जो कल पेट्स हैं उनके साथ कोई पहचान वगैरह जो मुझे, मुझे पता नहीं अभी सर कुछ बात करेंगे डिस्कस करेंगे तो मैं कह सकता हूं जी अभी मेरे पास में कोई इंफॉर्मेशन नहीं जैसे बस अभी अभी सर लेके आए बच्चे को देखो ये आज बड़ा अनफॉर्चुनेट इंसिडेंट होया सीगा तकरीबन पौने बजे बच्चे नो किडनैप किया गया सी ਔਰ ਜਦੋਂ ਸਾਨੂੰ ਪਤਾ ਲੱਗਿਆ ਅੱਜ ਮੈਂ ਵੀ ਪਠਾਨਕੋਟ ਸੀ ਸੀਗਾ ਮੈਂ ਔਰ ਐਸਐਸ ਸੁਦਾ ਇਕੱਠੇ ਕਿਸੇ ਜ਼ਰੂਰੀ ਮੀਟਿੰਗ ਤੇ ਸੀਗੇ ਉਸ ਵੇਲੇ ਹੀ ਪੁਲਿਸ ਨੇ ਸਾਡੀ ਸਾਰੀ ਪਠਾਨਕੋਟ ਤੇ ਜਿੰਨੇ ਵੀ ਸਾਡੇ ਅਫਸਰ ਆ ਸਾਡੇ ਐਸਐਚਓ ਸਾਹਿਬਾਨ ਔਰ ਜਿੰਨੇ ਵੀ ਸਾਡੇ ਸਾਰੇ ਕਰਮਚਾਰੀ ਆ ਸਾਰਿਆਂ ਨੇ ਉਸ ਵੇਲੇ ਕੰਮ ਸ਼ੁਰੂ ਕਰ ਦਿੱਤਾ ਗਿਆ ਬੱਚੇ ਦੇ ਪੇਰੈਂਟਸ ਨੂੰ ਵੀ ਅਸੀਂ ਉਸ ਵੇਲੇ ਮਿਲੇ ਔਰ ਜੋ ਵੀ ਜ਼ਰੂਰੀ ਕਦਮ ਸੀ ਅਸੀਂ ਉਹ ਕਦਮ ਲਏ ਸਭ ਤੋਂ ਪਹਿਲੋਂ ਇਦਾਂ ਦੇ ਇਨਸੀਡੈਂਟ ਚ ਇਹ ਹੁੰਦਾ ਕਿ ਬੱਚਾ ਸੁਰੱਖਿਅਤ ਘਰ ਵਾਪਸ ਆ ਗਿਆ। ਔਰ ਸਾਰੀ ਮਿਹਨਤ ਸਾਡੀ ਪੰਜਾਬ ਪੁਲਿਸ ਨੇ ਇਹਦੇ ਨਾਲ-ਨਾਲ ਸਾਡੇ ਮਾਨਯੋਗ ਡੀਜੀਪੀ ਸਾਹਿਬ ਜੋ ਚੰਡੀਗੜ੍ਹ ਤੋਂ ਉਹਨਾਂ ਨਾਲ ਵੀ ਉਸ ਵੇਲੇ رابطہ ਕੀਤਾ ਗਿਆ ਔਰ ਚੰਡੀਗੜ੍ਹ ਤੋਂ ਵੀ ਸਾਨੂੰ ਪੂਰਾ ਟੈਕਨੀਕਲੀ سپورਟ ਕੀਤਾ ਗਿਆ ਔਰ ਅਲਟੀਮੇਟਲੀ ਅਸੀਂ ਹਿਮਾਚਲ ਪੁਲਿਸ ਦਾ ਵੀ ਮੈਂ ਥੈਂਕਸ ਕਰੂੰਗਾ ਹਿਮਾਚਲ ਪੁਲਿਸ ਨੇ ਵੀ ਬਹੁਤ ਇਹਦੇ ਵਿੱਚ ਆਪਣਾ ਵਧੀਆ ਰੋਲ ਅਦਾ ਕੀਤਾ ਔਰ ਸਾਡੂੰ ਪੂਰਾ ਸਪੋਰਟ ਕੀਤਾ ਸਾਡੀ ਪੂਰੀ ਹੈਲਪ ਕੀਤੀ ਹੁਣ ਵੀ ਜਦੋਂ ਬੱਚੇ ਨੂੰ ਬਰਾਮਦ ਕੀਤਾ ਉਸ ਵੇਲੇ ਵੀ ਹਿਮਾਚਲ ਪੁਲਿਸ ਅਫਸਰ ਸਾਡੇ ਨਾਲ ਸੀਗੇ ਔਰ ਅਲਟੀਮੇਟਲੀ ਅਸੀਂ ਬੱਚੇ ਨੂੰ ਰਿਕਵਰ ਕਰਨ 'ਚ ਕਾਮਯਾਬ ਹੋਏ ਆ ਔਰ ਸਾਰੀ ਤਫਤੀਸ਼ ਦੇ ਵਿੱਚ ਜਿਹੜਾ ਮੇਨ ਮੁਲਜ਼ਮ ਹੈ ਇਹਦੇ 'ਚ ਅਮਿਤ ਰਾਣਾ ਨਾਂ ਦਾ ਇੱਕ ਵਿਅਕਤੀ ਆ ਦੂਰਪੁਰ ਹਿਮਾਚਲ ਦਾ ਔਰ ਉਹਦਾ ਇੱਕ ਸਾਥੀ ਸੋਨੀ ਇਹਨਾਂ ਦੋਨਾਂ ਨੇ ਇਹ ਰਿਚ ਕੀਤਾ ਸੀ ਔਰ ਫਰਦਰ ਅਸੀਂ ਇਨਵੈਸਟੀਗੇਟ ਕਰਾਂਗੇ ਕਿ ਹੋਰ ਕੌਣ ਬੰਦੇ ਇਹਦੇ ਵਿੱਚ ਇਨਵੋਲ ਹੈਗੇ ਆ ਅਮਿਤ ਰਾਣਾ ਇੱਕ ਐਕਸ ਬੀਐਸਐਫ ਕਨਸਟੇਬਲ ਆ ਜੋ ਡਿਸਮਿਸ ਹੋਇਆ ਹੋਇਆ ਉਹਦੇ ਖਿਲਾਫ ਪੂਰਵੀ ਐਫਆਈਆਰ ਕੇਸਿਸ ਰਜਿਸਟਰਡ ਹੈਗੀਆਂ ਔਰ ਜਿਹੜੀ ਕਾਰ ਦੇ ਵਿੱਚ ਬੱਚੇ ਨੂੰ ਕਿਨੈਪ ਕੀਤਾ ਗਿਆ ਸੀ ਉਹ ਵੀ ਰਿਕਵਰ ਹੋ ਚੁੱਕੀ ਆ ਔਰ ਬਾਕੀ ਹੁਣ ਅਸੀਂ ਅੱਗੇ ਤਫਤੀਸ਼ ਕਰਦੇ ਆ ਕਦੋਂ ਤੋਂ ਸਰ ਇਹ ਰੈਕੀ ਕੀਤੀ ਜਾ ਰਹੀ ਹੈ ਮੈਂ ਦੇਖੋ ਇਹ ਜੋ ਸਾਡੀ ਇਨਵੈਸਟੀਗੇਸ਼ਨ ਚ ਆਇਆ ਹੈ ਅ ਪਿਛਲੇ ਤਿੰਨਾਂ ਦਿਨਾਂ ਤੋਂ ਇਸ ਚੀਜ਼ ਨੂੰ ਉਹ ਲੱਗੇ ਹੋਏ ਸਨ ਔਰ ਇਹਦੇ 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 ਵਿੱਚ ਕਿਹੜੇ ਬੰਦੇ ਹੋਰ ਕਿੱਥੇ ਤੱਕ ਇਨਵੋਲ ਹੈਗੇ ਆ ਅਸੀਂ ਮੈਂ ਹਲੇ ਬਹੁਤ ਜ਼ਿਆਦਾ ਨਹੀਂ ਮਤਾਂਦ ਸਕੂਗਾ ਪਰ ਵਿਦ ਟਾਈਮ ਜਦੋਂ ਅਸੀਂ ਉਹਨਾਂ ਨੂੰ ਅਰੈਸਟ ਵੀ ਕਰ ਲਾਂਗੇ ਫਿਰ ਅਸੀਂ ਸਾਰਾ ਬੱਚਾ ਸਰ ਕਿਹੜੇ ਕਿਹੜੇ ਤੱਕ ਬੱਚਾ ਨੂਰ ਨੂਰਪੁਰ ਤੋਂ ਨੂਰਪੁਰ ਸਰ ਮੋਡਰ ਆਫ ਸਪੈਂਡਿੰਗ ਕੀ ਸੀ ਜੋ ਉਹਨਾਂ ਦਾ ਕਾਰ ਤੇ ਆਇਆ ਜੀ ਕਾਰ ਤੇ ਆ ਕੇ ਕਾਰ ਤੇ ਆ ਕੇ ਉਹਨਾਂ ਨੇ Swift ਕਾਰ ਸੀਗੀ ਜਿਹਦੇ ਵਿੱਚ ਬੱਚੇ ਨੂੰ ਕਿਡਨਾਪ ਕੀਤਾ ਕਾਰ ਵੀ ਰਿਕਵਰ ਹੋ ਚੁੱਕੀ ਹੈ ਡਿਮਾਂਡ ਸਰ ਕੋਈ ਕੀਤੀ ਗਈ ਕੋਈ ਨੋਟ ਮਿਲੀ ਹੈ ਡਿਮਾਂਡ ਜਿਹੜਾ ਬੱਚੇ ਨੂੰ ਕਿਡਨਾਪ ਕੀਤਾ ਉਸ ਵੇਲੇ ਉਹਨਾਂ ਨੇ ਇੱਕ ਚਿੱਠੀ ਛੁੱਟਤੀ ਸੀਗੀ ਪਰ ਉਹਦੇ ਵਿੱਚ 2 ਕਰੋੜ ਰੁਪਏ ਦਾ ਰੈਨਸਮ ਮਨੀ ਮੰਗਿਆ ਗਿਆ ਸੀ ਸਰ ਰੈਂਡਮਲੀ ਬੱਚਾ ਚੁੱਕਿਆ ਗਿਆ ਜਾਂ ਗਲੀ ਦੀਪ ਚ ਰੱਖੀ ਕਿ ਨਹੀਂ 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 ਇਹ ਬਾਕਾਇਦਾ ਇਹੀ ਬੱਚਾ ਟਾਰਗੇਟ ਸੀਗਾ ਇਹਨੂੰ ਹੀ ਲੈ ਕੇ ਠੀਕ ਜੋ ਜਾਣ ਪਛਾਣ ਸੀਗੀ ਇਹਨਾਂ ਨਾਲ ਪਹਿਲੇ ਜੀ ਮੈਂ ਹਲੇ ਹੋਰ ਤੁਹਾਨੂੰ ਇਸ ਵੇਲੇ ਨਹੀਂ ਦੱਸ ਸਕੂਗਾ ਮੈਂ ਜਿਹੜੇ ਮੇਨ ਅਕਿਊਜ਼ ਬੰਦੇ ਆ ਉਹਨਾਂ ਬਾਰੇ ਤੁਹਾਨੂੰ ਦੱਸਦਾ ਔਰ ਉਹ ਕਿੱਦਾਂ ਇੱਥੇ ਤੱਕ ਪਹੁੰਚੇ ਬੱਚੇ ਦਾ ਕਿੱਦਾਂ ਹੋਇਆ ਅਸੀਂ ਫਰਦਰ ਸਾਰੀ ਸਾਡੀ ਨਿਊਜ਼ ਫਿਊਚਰਾ ਪਾਰਟ ਚੜ੍ਹਦੀ ਕਲਾ ਟਾਈਮ ਟੀਵੀ ਲਈ ਪਠਾਨਕੋਟ ਤੋਂ ਸੰਜੀਵ ਕੁਮਾਰ ਦੀ ਵਿਸ਼ੇਸ਼ ਰਿਪੋਰਟ